ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਸੋਲਾਂ ਸਤਾਰਾਂ ਕੁ ਕਿਲੋਮੀਟਰ ਦੀ ਦੂਰੀ ਪਿੰਡ ਵਾਂ ਦੀ, ਸ਼ਿਬਾਜਪੁਰ ਅੱਡਾ ਲੱਗਦਾ। ਔਲਖ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ ਵੀਰ ਸ਼ੇਰੇ ਦੇ ਕੋਲ। ਸੋ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਇਸ ਘਰੋਂ ਨਵੇਂ ਵੇਖਣ ਦੇ ਵਿੱਚ ਮਿਲ ਜਾਣਗੇ। ਤੇ ਪਹਿਲਾਂ ਵੀ ਕਾਫੀ ਪਸ਼ੂ ਆਪਾਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਦਿਖਾਇਆ। ਜ਼ਿਆਦਾਤਰ ਜਿਹੜਾ ਕਾਰੋਬਾਰ ਆ, ਜ਼ਿਆਦਾਤਰ ਕਿੱਤਾ ਜਿਹੜਾ ਦੋਸਤੋ ਸੇਲ ਪਰਚੇਜ ਦਾ ਕੰਮ, ਵਹਿੜਾਂ ਲੈ ਕੇ ਆਉਂਦਾ ਵੀਰ। ਤੇ ਅੱਜ ਵੀ ਤਕਰੀਬਨ ਤੁਹਾਨੂੰ ਤਿੰਨ ਕ ਜਿਹੜੇ ਨਗ ਹੈਗੇ ਦੋਸਤੋ ਵਹਿੜਾਂ ਦਿਖਾਵਾਂਗੇ, ਇੱਕ ਝੋਟੀ ਦਿਖਾਵਾਂਗੇ, ਠੀਕ ਆ ਜੀ। ਸੋ ਚੌਂ ਨਗਾਂ ਦੀ ਡਿਟੇਲ ਪੂਰੀ ਵੀਰ ਸ਼ੇਰੇ ਤੋਂ ਲੈ ਲਾਂਗੇ। ਦੋ ਵਹਿੜਾਂ ਜਿਹੜੀਆਂ ਬਿਲਕੁਲ, ਦੋ ਵੱਛੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਆ ਗਾਂ ਤਿਆਰੀ ਵਾਲੀ, ਤੇ ਜਿਹੜੀ ਝੋਟੀ ਆ ਦੋਸਤੋ ਦੁੱਧ ਵੀ ਇਹਦੇ ਥੱਲੇ ਹੈਗਾ ਹੁਣ ਮੌਜੂਦ, ਗਾਂ ਬਣੀ ਵੀ ਆ, ਉਹ ਪੂਰੀ ਡਿਟੇਲ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਛੱਬੀ ਮਈ ਆ ਦੋਸਤੋ ਅੱਜ ਤਰੀਕ, ਠੀਕ ਆ ਜੀ। ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਨੌ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਭ ਸਭ ਸਾਰਿਆਂ ਨੂੰ ਭੈਣ ਭਰਾਵਾਂ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।
ਸਤਿ ਸ੍ਰੀ ਅਕਾਲ ਵੀਰ ਜੀ। ਅੱਛਾ ਸ਼ੇਰੇ ਵੀਰ, ਵਧੀਆ ਚੱਲੀ ਜਾਂਦੇ ਆ ਕਾਰੋਬਾਰ ਚੰਗੇ ਜੀ?
ਵ- ਵਧੀਆ ਹੀ ਵਧੀਆ, ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਚੱਲੀ ਜਾਂਦੇ।
ਠੀਕ ਹੈ ਭਰਾ ਜੀ। ਅੱਛਾ ਸ਼ੇਰੇ ਵੀਰ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ ਤਿੰਨ ਵਹਿੜਾਂ ਤਾਂ ਆਪਾਂ ਦਿਖਾ ਦੇਣੀਆਂ, ਜਿਨ੍ਹਾਂ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਗੱਭਣ ਆ।
ਹਾਂਜੀ, ਇਹ ਪਰਸੋਂ ਦੀਆਂ ਸੂਈਆਂ, ਕੱਲ ਰਾਤ ਦੀਆਂ ਸੂਈਆਂ ਜੀ ਕਿ ਦੋਵੇਂ।
ਠੀਕ ਹੈ ਜੀ।
ਹਾਂਜੀ, ਜੇਰਾਂ ਜੂਰਾਂ ਓਕੇ ਪਾਤੀਆਂ ਵਾ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਵੈਸੇ ਬਿਲਕੁਲ ਛੋਟੇ ਛੋਟੇ ਤੇ ਜਾਇਜ਼ ਤੇ ਜੈਨੂਅਨ ਰੇਟ ਹੁੰਦੇ ਆ, ਗਰਮੀਆਂ ਦੇ ਤੋਹਫੇ ਆ, ਠੀਕ ਆ ਜੀ।
ਪਹਿਲਣਾ ਵੱਛੀਆਂ ਜੀ, ਗਰਮੀਆਂ ਦੇ ਤੋਹਫੇ ਹੀ ਆ ਗਏ। ਗਰਮੀਆਂ ਦੇ ਤੋਹਫੇ ਕੋ ਭੈਣ ਭਰਾ ਨੇ ਦੁੱਧ ਦੱਧ ਪੀਣ ਨੂੰ ਲੈਣੀਆਂ, ਬਹੁਤ ਚੰਗੀਆਂ ਪਹਿਲਣਾ ਵੱਛੀਆਂ ਤਿੰਨੇ ਹੀ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂਜੀ
ਲੈ ਵੀ ਵੀਰ ਸ਼ੇਰੇ, ਸ਼ੁਰੂਆਤ ਆਪਾਂ ਇਸੇ ਵੱਛੀ ਤੋਂ ਕਰ ਲਈਏ ਜਿਹੜੀ ਪਹਿਲੇ ਨੰਬਰ ਤੇ ਖੜੀ ਆ।
ਹਾਂਜੀ,
ਤੇ ਸੂਆ ਇਹਦਾ ਦੱਸ ਦੇ ਕਿ ਸੂਆ ਕਿੰਨਵਾਂ ਸੂਈ ਆ?
ਪਹਿਲਣੀ ਆ ਭਾਈ, ਪਹਿਲਣੀ।
ਪਹਿਲਣ ਵੱਛੀ ਆ।
ਹਾਂਜੀ, ਵੱਛੀ ਮਗਰ ਜੇ ਤੇ ਉਹ ਵਾਲੀ ਵਿਖਾ ਦਿਓ ਵੱਛੀ ਵੇਖਣੀ,
ਲਓ ਜੀ, ਪਹਿਲਣ ਵੱਛੀ ਆ ਦੋਸਤੋ ਤੇ ਮਗਰ ਵੀ ਵੱਛੀ ਆ।
ਜਰਸੀ ਵੱਛੀ ਜੇ,
ਆਹ ਦੇਖੋ,
ਨਾੜੂ ਨੂੜੂ ਐ ਬਿਲਕੁਲ ਗਿੱਲੇ ਜੇ।
ਅੱਜ ਕਿੰਨੇ ਦਿਨਾਂ ਦੇ ਵਿੱਚ?
ਇਹ ਕੱਲ ਰਾਤ ਦੀਆਂ ਸੂਈਆਂ ਜੀ ਦੋਵੇਂ।
ਕੱਲ ਰਾਤ ਦੀਆਂ, ਠੀਕ ਆ ਜੀ।
ਹਾਂਜੀ,
ਸੋ ਦੋਨੋਂ ਵੱਛੀਆਂ ਦੋਸਤੋ ਕੱਲ ਰਾਤ ਦੀਆਂ ਸੂਈਆਂ ਨੇ ਤੇ ਪਲੂਣ ਵੱਛੀ ਸੂਈ ਆ, ਠੀਕ ਆ ਜੀ।
ਬਿਲਕੁਲ ਤਾਜ਼ੀਆਂ।
ਪਲੂਣ ਵੱਛੀ ਆ, ਪਹਿਲਣ ਵੱਛੀ ਸੂਈ ਆ ਤੇ ਪਹਿਲਣ ਵੱਛੀ। ਬਾਕੀ ਸਿੰਗੀ ਸਿੰਗ ਸੁੰਗ ਜੇ ਹੈਗੇ ਨਾਰਮਲ ਜਿਵੇਂ ਆਪਾਂ ਕਹਿ ਦਿੰਦੇ ਹੈ, ਠੰਡੀ ਧੀਰੀ ਹੈ।
ਬਾਕੀ ਸਿੰਗਾਂ ਦੀ ਕੋਈ ਗੱਲ ਨਹੀਂ, ਬਾਕੀ ਹੈ ਸੰਧੂ ਸਾਹਿਬ ਬਿਲਕੁਲ ਠੰਡੀ ਸੀਲ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਵੱਛੀ ਦੇ, ਲਓ
ਆਹ ਦੇਖੋ ਜੀ,
ਕੋਈ ਸ਼ੂਕਰ ਨਹੀਂ, ਕੋਈ ਮਤਲਬ ਕਿ ਉਹੋ ਜਿਹੀ ਗੱਲ ਨਹੀਂ ਹੈ, ਭਾਵੇਂ ਹੁਣੇ ਬੱਚਾ ਛੱਡ ਕੇ ਤੇ ਬਹਿ ਜਾਓ, ਕੋਈ ਗੱਲਬਾਤ ਨਹੀਂ।
ਠੀਕ ਹੈ ਜੀ, ਠੀਕ
ਥਣ ਤੁਹਾਨੂੰ ਵੇਖੋ ਕਿੱਡਾ ਚੰਗਾ ਲੱਗਾ ਵੱਛੀ ਨੂੰ।
ਹੈ। ਨਾਰਮਲ ਸ਼ੇਰੇ ਵੀਰ ਭਲਾ ਭੁਲਾ ਥੋੜੀਆਂ ਬਾਤੀਆਂ ਹੈਗੀਆਂ ਨੇ, ਬਸ ਥਣ ਹੋਰ ਨਿਕਲ ਜੂਗਾ ਭਲਾ ਭੁਲਾ ਉਤਰਨ ਤੋਂ ਬਾਅਦ।
ਹਾਂਜੀ, ਇਹ ਭਲਾਂ ਦੇ ਫਿਰ ਸੰਧੂ ਸਾਹਿਬ ਤੁਹਾਨੂੰ ਪਤਾ ਤਾਜ਼ੀ ਨੂੰ ਪੈਣੀਆਂ ਪੈਣੀਆਂ। ਥਣ ਤਾਂ ਬਹੁਤ ਵਧੀਆ ਬਣਾਊਗੀ ਸੰਧੂ ਸਾਹਿਬ।
ਠੀਕ ਆ ਜੀ। ਤੇ ਬੌਲਾ ਬੁਲਾ ਹੁਣ ਵੈਸੇ ਕਿੰਨਾ ਕੁ, ਦੋ ਡੰਗ ਹੋ ਗਈ ਚਵਾਈ?
ਬੋਲਾ ਤਾਂ ਸੰਧੂ ਸਾਹਿਬ ਤੁਹਾਨੂੰ ਪਤਾ ਹੈ ਪੰਜ ਪੰਜ ਛੇ ਛੇ ਕਿਲੋ ਹੀ ਹੋਣਾ ਦੋਵਾਂ ਕੋਲ।
ਠੀਕ ਆ ਜੀ, ਠੀਕ ਆ, ਬਿਲਕੁਲ ਜੀ, ਬਿਲਕੁਲ।
ਹਾਂਜੀ, ਬਿਲਕੁਲ ਤਾਜ਼ੀਆਂ ਤਾਂ ਹੈਗੀਆਂ।
ਲਿਆ ਵੀਰ ਸ਼ੇਰੇ ਖੋਲ ਕੇ ਤੋੜ ਕੇ ਦਿਖਾਈਏ। ਬਿਲਕੁਲ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਆ, ਮੀਡੀਅਮ ਜਿਹਾ ਕੱਦ ਕਾਠ ਮੰਨ ਲਿਓ ਤੁਸੀਂ, ਕ੍ਰੋਸ ਅੰਗ ਦੇ ਵਿੱਚ ਆ, ਕ੍ਰੋਸ ਬਰੀਡ ਆ, ਗਰਮੀਆਂ ਦੇ ਤੋਹਫੇ ਜਿੱਦਾਂ ਜ਼ਿਕਰ ਕਰ ਦਿੱਤਾ। ਤੇ ਛੇ ਛੇ ਸੱਤ ਸੱਤ ਕਿਲੋ ਜਿਹੜਾ ਹੁਣ ਬੌਲਾ ਹੈਗਾ, ਠੀਕ ਆ ਜੀ।
ਆਹ ਦੇਖੋ, ਠੀਕ ਆ। ਸੋ ਰੇਟ ਪੜਤਾ ਵੀ ਦੋਸਤੋ ਬਿਲਕੁਲ ਵਾਜਬ ਤੇ ਬਿਲਕੁਲ ਸਮਾਲ ਬਰੀਡ ਆ, ਜਿੱਦਾਂ ਕਿ ਸਾਰੇ ਵੀਰ ਪਸੰਦ ਕਰਦੇ ਆ ਵੀ ਬਿਲਕੁਲ ਛੋਟੀ ਬਰੀਡ ਲਈ ਜਾਵੇ ਤੇ ਘੱਟ ਪੈਸੇ ਖਰਚ ਕੀਤੇ ਜਾਣ, ਠੀਕ ਆ। ਤੇ ਨਾਰਮਲੀ ਸ਼ੇਰੇ ਵੀਰ ਵੈਸੇ ਦੁੱਧ ਦੀ ਗੱਲ ਕਰ ਲਈਏ ਤਾਂ ਪਹਿਲਣ ਵੱਛੀ ਆ, ਵੈਸੇ ਦੁੱਧ ਕਿੰਨਾ ਕੁ ਚਵਾ ਦੂਗੀ ਘੱਟ ਤੋਂ ਘੱਟ?
ਸੰਧੂ ਸਾਹਿਬ ਜ਼ਿਆਦਾ ਨਹੀਂ ਤੇ ਚਲੋ ਮੰਨ ਲਓ ਅੱਖ ਨੂੰ ਜੋ ਮਰਜ਼ੀ ਆ, ਦਸ ਦਸ ਬਾਰਾਂ ਬਾਰਾਂ ਕਿਲੋ ਤੋਂ ਵਧੀਆ ਦੇਈ ਜਾਣਗੀਆਂ,
ਮਤਲਬ ਕਿ ਦਸ ਦਸ ਲੀਟਰ ਵੀ ਪੂਰਾ ਖੁਸ਼ੀ ਖੁਸ਼ੀ ਦਿੱਤੀ ਜਾਣਗੀ ਆ।
ਐ ਵਧੀਆ ਦੇਈ ਜਾਣਗੀਆਂ। ਮੰਨ ਲਓ ਗਰਮੀ 'ਚ ਗਾੜੀ ਦੁੱਧ ਤੁਹਾਨੂੰ ਪਤਾ ਗਰਮੀ ਦੀ ਰੁੱਤ ਆ, ਦੁੱਧ ਤੇ ਡੰਗਰ ਇੰਨਾ ਇੰਨਾ ਦਿੰਦੇ, ਦੋ ਦੋ ਤਿੰਨ ਕਿਲੋ ਦੂਜੇ ਡੰਗਰ ਘੱਟ ਹੀ ਦਿੰਦੇ ਵੱਡੇ ਵੀ।
ਠੀਕ ਆ ਜੀ। ਆ ਬਿਲਕੁਲ ਜੀ ਬਿਲਕੁਲ। ਲਓ ਜੀ, ਸੋ ਮਗਰ ਵੀ ਦੋਸਤੋ ਵੱਛੀ ਆ ਇਸ ਵੈੜ ਦੇ।
ਬੱਚਿਆਂ ਦਾ ਕਰਕੇ ਭੱਜਦੀਆਂ ਨਾ ਦੋਵੇਂ ਤਾਜ਼ੀਆਂ ਬਿਲਕੁਲ ਹੀ, ਆਪਾਂ ਪਰੇ ਕੀਤੇ ਆ।
ਸੋ ਬਿਲਕੁਲ ਬਿਲਕੁਲ। ਸੋ ਰੰਗ ਪ੍ਰਿੰਟ ਬਹੁਤ ਵਧੀਆ, ਜਿੱਦਾਂ ਆਪਾਂ ਨਾਰਮਲ ਇੱਕ ਐਚ ਐਫ ਬਰੀਡ ਦੀਆਂ ਵਹਿੜਾਂ ਦੇਖਦੇ ਆ, ਕ੍ਰੋਸ ਅੰਗ ਦੇ ਵਿੱਚ ਆ, ਮਗਰ ਵੱਛੀ, ਠੀਕ ਆ ਜੀ।
ਆ ਜਾ ਪੁੱਤ, ਬੱਚਾ ਸਾਨੂੰ ਸਭ ਖਾ ਦਿਓ ਇਹਦਾ ਆਹ ਵਾਲਾ ਜੀ।
ਸੋ ਨਾੜੂ ਦੇ ਬੱਚਾ ਉਹ ਵੀ ਤੁਹਾਨੂੰ ਆਪਾਂ ਬਿਲਕੁਲ ਧਿਆਨ ਦੇ ਨਾਲ ਦਿਖਾ ਦਿੱਤਾ ਜੀ। ਨਾੜੂ ਦੇ ਬੱਚਾ, ਮਗਰ ਵੱਛੀ ਆ ਫੀਮੇਲ ਇਹਦੇ।
ਸਭ ਤੋਂ ਛਾਂ
ਸੋ ਬੌਲੇ ਤੇ ਚੱਲ ਰਹੀ ਆ ਤੇ ਬਾਕੀ ਥਣ ਦੇ ਵਿੱਚ ਬੜੀ ਸਾਫ ਸੁਥਰੀ, ਚੰਗਾ ਥਣ ਭਾਂਡਾ। ਹਾਂ
ਛਾਂ।
ਠੀਕ ਆ ਜੀ। ਤੇ ਇਹਦਾ ਵੀਰ ਸ਼ੇਰੇ ਕੀ ਮੁੱਲ ਕੀਤਾ ਫਿਰ?
ਮੁੱਲ ਸੰਧੂ ਸਾਹਿਬ ਨਿੱਕੇ ਨਿੱਕੇ ਹੀ ਕਰਨੇ ਆਪਾਂ।
ਆ
ਮੁੱਲ ਕਰਨ ਨੂੰ ਭਾਵੇਂ ਪੈਂਤੀ ਛੱਤੀ ਕਰਾ ਲਈਏ, ਤੀਹ ਦੀ ਹਾਂ ਨਾ ਕਰਾਂਗੇ, ਤੀਹ ਆ ਜੈਸ ਲੋ।
ਤੀਹ ਦੀ ਯੈਸ ਨੋ ਜਿਹਨੂੰ ਆਂਦੇ ਹੈ।
ਹਾਂਜੀ, ਬਾਕੀ ਵੱਛੀ ਬਹੁਤ ਚੰਗੀ ਆ ਸੰਧੂ ਸਾਹਿਬ।
ਠੀਕ ਹੈ ਜੀ। ਲਓ ਜੀ, ਡਿਮਾਂਡ ਦੋਸਤੋ ਚਾਹੇ
ਮੰਨ ਲਓ ਵੱਛੀ ਮਗਰ ਹੈ, ਜੇ ਦੁੱਧ ਦਸ ਬਾਰਾਂ ਕਿਲੋ ਵੀ ਦੇਈ ਗਈ ਤੇ ਮੰਨ ਲਓ ਗਰਮੀ ਦਾ ਤੋਹਫਾ, ਨਿੱਕੀ ਜਿਹੀ ਹੈਗੀ, ਟੋਕਰਾ ਕੁ ਪੱਠੇ ਖਾ ਕੇ ਨੇ ਦੁੱਧ ਦੇਈ ਜਾਣਾ।
ਹਾਂਜੀ ਆ ਦਿੱਤੀ ਜਾਣਾ ਬਿਲਕੁਲ। ਸੋ ਬਿਲਕੁਲ ਵਾਜਬ ਰੇਟ ਆ ਦੋਸਤੋ, ਠੀਕ ਆ।
ਤੇ ਬਾਕੀ ਇਹ ਨਹੀਂ ਕੋਈ ਇੱਧਰ ਵੇਖੋ ਕੋਈ ਸ਼ੁਕਰ ਆ ਕੁਛ ਨਾ, ਕੋਈ ਗੱਲਬਾਤ ਨਹੀਂ ਆ। ਠੰਡੀ ਵੱਛੀ ਆ, ਭਲਾ ਭਲਾਵਾਂ ਜੇ ਭਲਾ ਭਲਾ ਜੋ ਸਾਫ਼ ਹੋ ਗਿਆ ਜੇ ਵੱਛੀ ਨੇ ਹੋਰ ਨਿਖਰਨਾ।
ਹਾਂਜੀ ਹਾਂਜੀ ਠੀਕ ਆ ਜੀ। ਤਾਂ ਦੋਸਤੋ ਪੈਂਤੀ ਛੱਤੀ ਹਜ਼ਾਰ ਡਿਮਾਂਡ ਆ ਤੇ ਲੈ ਤੇ ਜਿਹੜਾ ਤੀਹ ਹਜ਼ਾਰ, ਠੀਕ ਆ ਜੀ। ਤੀਹ ਹਜ਼ਾਰ ਦੀ ਵੈੜ ਤੁਹਾਨੂੰ ਮਿਲ ਜੂਗੀ, ਮਗਰ ਵੱਛੀ ਆ ਤੇ ਜੋੜੀ ਕਮਾਲ ਦੀ ਆ, ਠੀਕ ਆ ਜੀ। ਆਪ ਵੀ ਵੱਛੀ, ਮਗਰ ਵੀ ਵੱਛੀ। ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰ ਸ਼ੇਰਿਆ ਜਰਸੀ ਚ ਆ ਗਈ ਆ,
ਜਰਸੀ ਆ ਗਈ ਜੀ ਪਹਿਲਾਂ, ਇਹ ਦੋਂਦੀ ਜੇ ਸੰਧੂ ਸਾਹਿਬ ਜੀ।
ਦੋਂਦੀ ਆ ਜੀ।
ਹਾਂਜੀ,
ਲਓ ਜੀ, ਦੋਂਦੀ ਵੱਛੀ ਆ ਦੋਸਤੋ, ਜਰਸੀ ਬਰੀਡ ਦੇ ਵਿੱਚ ਆ, ਬਿਲਕੁਲ ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਆ ਵੀ ਰੈੱਡ ਕਲਰ ਦੇ ਵਿੱਚ ਆ, ਬਦਾਮੀ ਰੈੱਡ ਕਲਰ ਹੈਗਾ ਇਸ ਵੈੜ ਦਾ।
ਬਰੀਡ ਵੇਖੋ
ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦਾ ਵੱਛਾ ਜੀ।
ਇਹਦਾ ਬੱਚਾ ਆ ਗਿਆ ਹੈ।
ਹਾਂਜੀ
ਸੋ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ ਦੋਸਤੋ, ਬਿਲਕੁਲ ਹੱਥੀ ਚਵਾਈ ਦਾ ਥਣ ਲੱਗਾ।
ਸੰਧੂ ਸਾਹਿਬ, ਇਹ ਤਾਂ ਤੁਹਾਨੂੰ ਪਤਾ ਕੂਲੀ ਵੱਛੀ ਆ, ਇਹ ਤਾਂ ਤਹਿ ਜੀ ਮਾਰ ਗਈ ਆ ਸੂ ਕੇ, ਤੇ ਅਜੇ ਤਾਂ ਵੱਛੀ ਹਫ਼ਤੇ ਨੂੰ ਦੱਸੂਗੀ ਆਪਣਾ ਆਪ ਮੈਂ ਹੈਗੀ ਆ।
ਠੀਕ ਆ ਜੀ। ਆ ਬਿਲਕੁਲ।
ਬਾਕੀ ਜੇ ਕਿਸੇ ਭੈਣ ਭਰਾ ਨੂੰ ਦੰਦ ਵਿਖਾਉਣੇ ਆ, ਬਸ
ਲਓ ਜੀ, ਆ ਮਗਰ ਬੱਚਾ, ਠੀਕ ਆ। ਇਹ ਮੇਲ ਕਾਫ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦਊਗਾ, ਕੋਈ ਇੱਕ ਡੇਢ ਇੰਚ ਜਿਹੜਾ ਮਗਰ ਥੱਲੇ ਨਾੜੂ ਮਿਲੇਗਾ, ਠੀਕ ਆ।
ਆ ਆ ਦੰਦ ਵਿਖਾਉਣੇ ਤੇ ਸੰਧੂ ਸਾਹਿਬ ਵਿਖਾ ਦਿਓ।
ਆ ਦੰਦੇ ਹੀ ਵਿਖਾ ਦਿਓ ਮਾੜਾ ਜਿਹਾ, ਵਿਖਾਉਂਦੀ ਹੈ ਜੀ।
ਬਸ ਪੁੱਤ ਡਿੱਗ ਨਾ ਪਈ।
ਲਓ ਜੀ, ਠੀਕ ਆ।
ਆ ਵੇਖ ਲਓ, ਇਹ ਬਿਲਕੁਲ ਦੰਦਾ ਜਿਹਾ ਵੱਛੀ। ਹੁਣ ਬੱਚਿਆਂ ਦਾ ਹੁੰਦਾ, ਬੱਚਿਆਂ ਦੇ ਚੱਲਦੀ ਹੈ ਦਾ ਉਹਦਾ।
ਲਓ ਜੀ, ਠੀਕ ਆ। ਸੋ ਦੋਂਦੀ ਵੱਛੀ ਆ ਦੋਸਤੋ, ਠੀਕ ਆ ਜੀ। ਲਵੀ ਜੀ ਵੱਛੀ ਆ, ਪਹਿਲਣ ਵੱਛੀ ਸੂਈ ਆ, ਠੀਕ ਆ ਜੀ। ਇਹ ਵੀ ਬਿਲਕੁਲ ਬਰਾਬਰ ਹੀ ਸੂਈਆਂ ਦੋਨੋਂ ਵੱਛੀਆਂ, ਠੀਕ ਆ ਜੀ, ਕੱਲ ਹੀ ਸੂਈਆਂ ਨੇ।
ਕੱਲ੍ਹ ਹੀ ਸੂਈ ਹੈ ਵੀ ਵੇਖੋ, ਬਾਕੀ ਐ ਠੰਡੀ ਸੀਲ ਵੱਛੀ।
ਤੇ ਥਣ ਦੇ ਵੀ ਵੇਖੋ ਪੂਰੀ ਖਬਰਦਾਰ।
ਆ ਜਾ ਪੁੱਤ, ਆ ਜਾਓ ਉੱਥੇ ਬਾਹਰ ਕੱਢ ਕੇ।
ਆਹ ਦੇਖੋ ਜੀ। ਤੇ ਸ਼ੇਰੇ ਵੀਰ ਬੋਲਾ ਇਹਦੇ ਥੱਲੇ ਵੀ ਬਸ ਉਹੀ ਛੇ ਸੱਤ ਕਿਲੋ ਚੋਇਆ ਵੈਸੇ ਦੋ ਕੁ ਡੰਗ।
ਇੰਨਾ ਕੀ ਹੋਊਗਾ ਜੀ ਸੰਧੂ ਸਾਹਿਬ, ਤੁਹਾਨੂੰ ਪਤਾ ਹੈ ਕੱਲ੍ਹ ਦੀਆਂ ਸੂਈਆਂ ਤੇ ਕੱਲ੍ਹ ਦੀਆਂ ਸੂਈਆਂ ਥੱਲੇ ਕਿੰਨਾ ਕੁ ਹੋਊਗਾ।
ਠੀਕ ਆ ਜੀ, ਬਿਲਕੁਲ।
ਸੋ ਹਵਾਨੇ ਆਰਡਰ ਦੀ ਕੁਆਲਿਟੀ ਦੋਸਤੋ ਵੇਖੋ, ਠੀਕ ਆ ਜੀ।
ਆ ਪੁੱਤ, ਬੱਚੇ ਦਾ ਕਰਕੇ ਉਹਨੇ ਜਾਣਾ ਨਹੀਂ ਦੂਰ।
ਸਪੇਸ ਵੰਡ ਸੋਹਣੀ ਆ, ਪੰਜ ਪੰਜ ਛੇ ਛੇ ਇੰਚ ਤੇ ਥਣ। ਇੱਕ ਹੁੰਦਾ ਵੀ ਬਿਲਕੁਲ ਪਸ਼ੂ ਜੋੜ ਕੇ ਥਣ ਰੱਖਦਾ, ਉਹ ਨਹੀਂਗਾ। ਵਿੱਥ ਬੂਥ ਸੋਹਣੀ ਆਪਸੀ ਥਣਾਂ ਦੀ
ਸੰਧੂ ਸਾਹਿਬ ਥਾਂ ਤੇ ਚਵਾਈਆਂ ਤੇ ਜਦੋਂ ਆਈ ਵੱਛੀ ਉਦੋਂ ਦੱਸੂਗੀ।
ਆ।
ਬਸ ਪੁੱਤ, ਬੱਚੇ ਦਾ ਹੀ ਉਹਨੂੰ ਬੱਚੇ ਤੇ।
ਲਓ ਜੀ, ਸੋ ਵੱਛੀ ਬਹੁਤ ਪਿਆਰੀ ਹੈ ਦੋਸਤੋ, ਠੀਕ ਆ ਜੀ। ਪਹਿਲਣ ਵੱਛੀ ਆ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਨਵਾਂ ਹੀ ਪਸ਼ੂ ਖਰੀਦਣਾ, ਵੀ ਦੰਦਾਂ ਦੇ ਵਿੱਚ ਵੀ ਹੋਵੇ, ਦੋਂਦੀ ਚੌਕੀ ਹੋਵੇ ਤੇ ਦੋਂਦੀ ਵੱਛੀ ਆ।
ਬਾਕੀ ਜਰਸੀ ਦੀ ਡਿਮਾਂਡ ਸੰਧੂ ਸਾਹਿਬ ਬਹੁਤ ਕਰਦੇ ਭੈਣ ਭਰਾ।
ਬਿਲਕੁਲ ਜੀ, ਆ ਲਓ,
ਹੁਣ ਵਿਖਾਓ ਥਣ ਲੇਵਾ ਵੱਛੀ ਦਾ। ਉਹਨਾਂ ਬੱਚੇ ਦਾ ਕਰਕੇ ਫਿਰ ਭੱਜ ਭੱਜ ਕੇ ਆਉਂਦੀ ਬੱਚੇ ਦੇ, ਉਤਨਾ ਠੰਡੀ ਸੀਲ ਵੱਛੀ ਦਾ। ਇੱਧਰ ਦੇਖੋ,
ਠੀਕ ਹੈ ਜੀ।
ਆਦਾ ਪੁੱਤ,
ਲਓ ਜੀ, ਸੋਹਣੀ ਫੇਸ ਕੁਆਲਿਟੀ ਆ, ਠੀਕ ਹੈ ਜੀ,
ਬੱਚੇ ਤੇ ਉਹਨੇ ਜਾਣਾ ਭੱਜ ਕੇ ਫੇਰ।
ਠੀਕ ਹੈ,
ਆ ਜਾ
ਠੀਕ ਹੈ ਜੀ, ਠੀਕ ਹੈ।
ਸਭ ਤੋਂ।
ਸੋ ਵੱਛੀਆਂ ਦੋਵੇਂ ਲਵੀਆਂ ਭਰਾਵੋ, ਬਿਲਕੁਲ ਪਹਿਲਣਾ ਵੱਛੀਆਂ ਸੂਈਆਂ ਨੇ ਤੇ ਮੂੰਹੋਂ ਦੰਦੀ ਵੀ ਤੁਹਾਨੂੰ ਆਪਾਂ ਚੈੱਕ ਕਰਾਤੀ ਆ। ਸੋ ਪਸੰਦ ਆਊਗੀ ਵੱਛੀ। ਬਾਕੀ ਸੂ ਸੁਭਾਅ ਦੇ ਵਿੱਚ ਪਸ਼ੂ ਇੱਕ ਵਾਰੀ ਆ ਜਾਂਦਾ ਤੇ ਕਰਮਾਂ ਵਾਲੀ ਵੈਸੇ ਸਿਹਤ ਸੂਤ ਵਾਈਜ਼ ਚੰਗੀ ਹੈ।
ਅਜੇ ਤੁਹਾਨੂੰ ਪਤਾ ਪਹਿਲਣਾ ਤੇ ਸੰਧੂ ਸਾਹਿਬ ਇਹਨਾਂ ਦਾ ਸਾਰਾ ਹੀ ਜ਼ੋਰ ਲੱਗ ਜਾਂਦਾ ਪਹਿਲਣਾ ਦਾ ਵਿਚਾਰੀਆਂ ਦਾ, ਜੇਰ ਬੱਚਾ ਅੰਦਰੋਂ ਨਿਕਲਣਾ ਹਨਾ, ਤੇ ਇੱਕ ਵਾਰੀ ਦੋਹਰਾ ਜਨਮ ਹੋਣ ਵਾਲੀ ਗੱਲ ਬਣ ਜਾਂਦੀ ਵੈੜ ਦਾ ਜਿਹੜੀ ਪਹਿਲਣ ਕੋਲੀ ਵੱਛੀ ਹੈ।
ਬਸ ਜੀ, ਹਾਂ ਇਦਾਂ ਹੀ ਆ ਜੀ। ਆ ਲਓ ਜੀ, ਠੀਕ ਆ। ਸੋ ਬਹੁਤ ਸੋਹਣਾ ਥਣ ਲੱਗਾ ਦੋਸਤੋ, ਘੜ ਘੜ ਕੇ ਥਣ ਲੱਗਾ। ਤੇ ਵੀਰ ਸ਼ੇਰੇ, ਇਹ ਕਿੰਨੇ ਕੁ ਦੀ ਦੇ ਦੇਣੀ ਵੀਰ?
ਸੰਧੂ ਸਾਹਿਬ ਹੈਗੀ ਤੇ ਟੂਮ ਹੀ ਆ ਇਸ ਹਿਸਾਬ ਨਾਲ, ਗਹਿਣੇ ਵਾਲੀ ਗੱਲ ਹੈ ਵੀ ਗਹਿਣਾ ਜੇਬ 'ਚ ਪਾ ਕੇ ਖੜੀਦਾ ਤੇ ਜਿਹੜਾ ਲੋਹਾ ਉਹ ਟਰਾਲੀ ਲੱਦ ਕੇ ਖੜੀਦਾ।
ਆ ਟੁੰਬਾਂ ਹੀ ਹੈਗੇ ਹੈ ਆ,
ਇਹ ਹੈ ਤਾਂ ਮਤਲਬ ਕਿ ਜੇਬ 'ਚ ਪਾਉਣ ਵਾਲੀ ਐਡੀ ਵਧੀਆ ਵਾ, ਸਾਫ ਸੁਥਰੀ।
ਆ ਜੇਬ ਚ ਪਾਉਣ ਵਾਲੀ ਵੈਸੇ ਸਹੀ ਗੱਲ ਆ। ਹਾਂ,
ਤੇ ਸੰਧੂ ਸਾਹਿਬ ਦੇ ਦਾਂਗੇ ਮੁੱਲ ਪੰਤਾਲੀ ਚਾਲੀ ਦੀ ਦੇ ਦਈਏ ਵੱਛੀ।
ਚਾਲੀ ਦੀ
ਹਾਂਜੀ, ਬਰੀਡ ਬਹੁਤ ਚੰਗੀ ਹੈ ਵੱਛੀ ਦੀ।
ਯੈਸ ਨੂੰ ਇੱਕ ਵਿੱਚੋਂ ਕਰ ਦਾਂਗੇ ਮਾਨਤਾਨ
ਕੋ ਥੋੜਾ ਬਹੁਤਾ ਕੋ ਮਾਨ ਤਾਨ ਕੋ ਮੰਨ ਲਓ ਕੋ
ਨਹੀਂ ਕਰਦੇ ਆ ਜੀ, ਕਰਦੇ ਕੋਈ ਭੈਣ ਭਰਾ ਸੱਜਣ, ਕਿਉਂਕਿ ਫੋਨ ਬਹੁਤ ਆਉਣਾ ਸੱਜਣ ਵੀਰਾਂ ਦਾ ਵੀ ਇਹੋ ਜਿਹਾ ਪਸ਼ੂ ਖਰੀਦਣਾ, ਇਹੋ ਜਿਹਾ ਨਗੀਨਾ ਜਦੋਂ ਨਿਕਲਦਾ।
ਚਲੋ ਇੱਕ ਹਜ਼ਾਰ ਰੁਪਇਆ ਛੱਡ ਦਾਂਗੇ ਉਦੋਂ ਗਾੜੀ ਕੁਛ ਨਹੀਂ। ਇੱਕ ਹਜ਼ਾਰ ਰੁਪਇਆ ਛੱਡਾਂਗੇ ਸੰਧੂ ਸਾਹਿਬ ਉਦੋਂ ਗਾੜੀ, ਬਾਕੀ ਛੋੜ ਹੀ ਆ ਜਿਹੜੀ ਕੋਈ ਸੌ ਪੰਜਾਹ ਨਹੀਂ ਤੇ ਉਦੋਂ ਵੱਧ ਕੁਛ ਨਹੀਂ।
ਠੀਕ ਹੈ ਜੀ।
ਹਾਂਜੀ,
ਬਾਬੀ ਚਾਲੀ ਹਜ਼ਾਰ ਦੇ ਵਿੱਚੋਂ ਹਜ਼ਾਰ ਦੋਸਤੋ ਛੋਟ ਹੋ ਜੂਗੀ ਤੇ ਬਾਅਦ ਵਿੱਚ ਕੋਈ ਸੌ ਦੋ ਸੌ ਵੀਰਾਂ ਦਾ ਵੀ ਰਸਾ ਛਡਾਈ ਕੋਈ ਛੋਟ ਛੱਪੇ ਰਹਿ ਜਾਣਾ।
ਫੈਸ਼ਨ ਡਿਜ਼ਾਈਨ ਵੇਖੋ ਵੱਛੀ ਦਾ ਕਿਸ ਤਰ੍ਹਾਂ ਦਾ।
ਤੇ ਬਾਕੀ ਚੰਗੇ ਸੋਹਣੇ ਡਿਜ਼ਾਈਨ ਦੇ ਵਿੱਚ ਆ। ਸੋ ਜਰਸੀ ਬਰੀਡ ਦੇ ਵਿੱਚ ਆ, ਵੈਸੇ ਬਿਲਕੁਲ ਲਵੀ ਆ, ਜਵਾਨ ਹੁੰਦੇ ਤੱਕ ਇਸੇ ਜਰਸੀ ਵੈੜ ਨੂੰ ਦੋਸਤੋ ਕੱਦ ਵੀ ਕਰਨਾ ਹੈ, ਥੱਲਿਓਂ ਵੀ ਪੂਰਾ ਬੰਨਾ, ਠੀਕ ਆ।
ਸੰਧੂ ਸਾਹਿਬ ਪੂਰੀ ਵੱਡੀ ਵੈੜ ਬਣ ਜਾਣੀ ਹੈ, ਪੂਰੀ ਵੱਡੀ ਵੈੜ ਬਣ ਜਾਣੀ ਹੈ ਤੀਜੇ ਸੂਏ ਤੱਕ।
ਹਾਂਜੀ, ਆ ਬਿਲਕੁਲ ਜੀ, ਬਿਲਕੁਲ
ਆਹ ਦੋ ਸੂਏ ਤੇ ਫ੍ਰੀ ਚ ਪਿਆਉਣੇ ਨੇ, ਗਾਂ ਤੇ ਜਾ ਕੇ ਤੀਜੇ ਸੂਏ ਬਣਨੀ ਆ।
ਸਹੀ ਆ। ਤੇ ਲੇਵਾ ਲੂਆ ਦਾ ਸ਼ੇਰੇ ਵੀਰ ਜ਼ਿਆਦਾ ਤਾਂ ਪੂਰਾ ਨਿੱਗਰ ਹੀ ਆ ਵਿਖਾਲਾ ਹਨਾ।
ਸੰਧੂ ਸਾਹਿਬ ਪੂਰਾ ਨਿੱਗਰ ਲੇਵਾ ਵਾ। ਅਜੇ ਤਾਂ ਮੰਨ ਲਓ ਤੁਹਾਨੂੰ ਦੱਸਿਆ ਵਾ ਵੀ ਅਜੇ ਤੈਅ ਮਾਰੀ, ਅਜੇ ਤਾਂ ਵੱਛੀ ਮਤਲਬ ਕਿ ਪੂਰੀ ਠੁਕਣੀ ਆ ਇਹਦੇ ਚਵਾਈਆਂ ਤੇ ਆ ਕੇ।
ਆ ਬਸ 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 ਬਸ,
ਅਜੇ ਜਿਵੇਂ ਜਿਵੇਂ ਇਹਨੂੰ ਚਵਾਈਆਂ ਲੱਗੀਆਂ ਉਵੇਂ ਉਵੇਂ ਵੱਛੀ ਬਣਨੀ ਆ ਜੀ।
ਹਾਂ ਪੂਰਾ ਨਿਖਰਨਾ ਕਰਮ ਵਾਲੀ ਨੇ।
ਹਾਂਜੀ,
ਲਓ ਵੀ ਦੋਸਤੋ, ਬਿਲਕੁਲ ਛੋਟਾ ਰੇਟ, ਬੜੀ ਪਸੰਦੀਦਾਰ ਵੈੜ ਆ, ਕੋਈ ਛੱਡ ਕੇ ਨਹੀਂ ਜਾਂਦਾ ਵੀਰ, ਜਿਹੜਾ ਵੀ ਪਹਿਲ ਦੇ ਆਧਾਰ ਤੇ ਪਾਊਗਾ, ਜਿਹੜਾ ਵੀ ਫੋਨ ਕਰ ਲੂਗਾ। ਲਓ ਵੀ ਵੀਰ ਸ਼ੇਰੇ, ਅੱਗੇ ਆਪਣੇ ਕੋਲ ਜਿਹੜੀ ਆ ਆ ਗਈ, ਬਿਲਕੁਲ ਛੋਟਾ ਜਿਹਾ।
ਇਹ ਇਹ ਵੀ ਟੂਮ ਹੀ ਜੇ, ਵੇਖੋ ਥਣ ਵੇਖੋ ਕਿਤਨਾ ਦਾ ਲੱਗਾ ਇਹਨੂੰ।
ਲਓ ਜੀ, ਹਾਂ
ਲਓ ਉਹ ਤਾਂ ਤੇ ਠੰਡੀ ਸੀਲ ਇਹਨ ਕਰ ਵੇਖੋ ਥਣ ਕਿਸ ਤਰ੍ਹਾਂ ਦਾ ਮਈਆਂ ਵਰਗਾ।
ਹੂੰ ਲੈ ਵੀ ਹੈ। ਲਓ ਵੀ ਦੋਸਤੋ, ਐਡਾ ਬੁਲਟ ਲੈਣਾ ਹੋਵੇ ਤਾਂ ਡੇਢ ਦੋ ਲੱਖ ਦਾ ਆਉਂਦਾ, ਪਰ ਇਹ ਆਪਾਂ ਸਸਤੀ ਦੇ ਦੇਣੀ ਆ। ਇਹਨੇ ਦੁੱਧ ਦੇਣਾ ਰੋਜ਼ ਦਾ ਤੇ ਉਹਨੇ ਤੇਲ ਖਾਣਾ ਰੋਜ਼ ਦਾ ਸੌ ਦੋ ਸੌ ਦਾ।
ਉਹਨੇ ਤੇਲ ਖਾਣਾ, ਇਹਨੇ ਦੁੱਧ ਦੇਣਾ,
ਹਾਂ, ਲਓ ਜੀ, ਬਿਲਕੁਲ।
ਇਹਨੇ ਚਾਰ ਪੰਜ ਜੀ ਪਾਲਣੇ ਆ ਘਰ ਦੇ।
ਹਾਂ, ਲੈ ਵੀ ਵੀਰ ਸ਼ੇਰੇ, ਇਹ ਵੀ ਸੂਆ ਪਹਿਲਣੀ ਹੈ।
ਹਾਂਜੀ, ਇਹ ਵੀ ਪੈ ਜਾਣਾ ਬਸ ਉੱਤੇ
ਲਓ ਜੀ, ਪਹਿਲਣੀ ਹੈ ਦੋਸਤੋ, ਠੀਕ ਆ। ਤੇ ਹਾਈਟ ਮੈਂ ਦੱਸ ਦਿੰਦਾ ਦੋਸਤੋ, ਜੇਕਰ ਬੁਲਟ ਦੀ ਗੱਲ ਕੀਤੀ ਹੈ ਤੇ ਮੀਡੀਅਮ ਦਰਮਿਆਨੀ ਹਾਈਟ ਆ ਵੱਛੀ ਦੀ। ਨਸਲ ਵਾਈਜ਼ ਵੀ ਜੇਕਰ ਵੇਖੀ ਤੇ ਕ੍ਰੋਸ ਅੰਗ ਦੇ ਵਿੱਚ ਆ ਤੇ ਪਹਿਲਣ ਵੱਛੀ, ਪਲੂਣ ਵੱਛੀ ਨੇ ਸੂਣਾ ਛੋਟੀ।
ਕ੍ਰਾਸ ਚਾਈ
ਤੇ
ਟੋਕਰਾ ਪੱਠੇ ਖਾ ਕੇ ਦੁੱਧ ਦੇਣ ਵਾਲੀ ਤੇ ਬਾਕੀ ਵੇਖੋ ਸੀਲੀਆਂ ਵੇਖੋ ਕਿਸ ਤਰ੍ਹਾਂ ਦੀਆਂ।
ਆਹ ਦੇਖੋ, ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜੀ ਜਿਹੀ ਆਪਾਂ ਨੇੜਿਓਂ ਦਿਖਾਈਏ।
ਲਓ ਵੇਖੋ ਥਣ ਲੱਗਾ,
ਆਹ ਲਓ, ਠੀਕ ਆ।
ਰਸੀਲੀਆਂ ਵੇਖੋ ਕਿੰਨੀਆਂ।
ਬਿਲਕੁਲ ਹੱਥੀ ਚਵਾਈ, ਮੁੱਠੀ ਥਣ ਤੇ ਚਾਰ ਥਾਣਾ ਦੋਸਤੋ, ਚੌਂ ਥਾਣਾ ਦੀ ਵੰਡ ਵੁੰਡ ਕਾਫੀ ਸੋਹਣੀ।
ਅੱਜ ਤੇ ਰਸੀਲੀਆਂ ਪੂਰੀਆਂ, ਬਾਕੀ ਸੂਣ ਤੋਂ ਬਾਅਦ ਚ ਨਹੀਂ ਪਤਾ।
ਹਾਂਜੀ,
ਅੱਜ ਵੇਖੋ, ਅੱਜ ਤਾਂ ਭਾਵੇਂ ਜਵਾਕ ਥੱਲੋਂ ਲੰਘਾਈ ਜਾਓ ਇਹਦੇ।
ਅੱਜ ਕਰਮ ਵਾਲੀ ਪੂਰੀ ਬਰਫ। ਆਹ ਵੇਖੋ, ਠੀਕ ਹੈ ਜੀ।
ਇੱਧਰ ਵੇਖੋ ਥਣ ਵੇਖੋ ਸੰਧੂ ਸਾਹਿਬ ਕਿੱਡੇ ਕਮਾਲ ਦਾ ਲੱਗਾ ਮਈਆਂ ਵਾਲਾ।
ਹੂੰ ਆਹ ਲਓ ਜੀ,
ਇੱਧਰ ਦੀ ਲੈ ਕੇ ਵੇਖੋ, ਜਿਹੜੀ ਚੀਜ਼ ਮੇਨ ਵਿਖਾਉਣ ਵਾਲੀ। ਚਲੋ ਦੁੱਧ ਤੇ ਪਾਏ ਦਾ ਹੋਣਾ। ਥਣ ਤੁਹਾਨੂੰ ਕਿੱਡਾ ਵਧੀਆ ਲੱਗਾ ਵਛੀ। ਅਜੇ ਹਫਤਾ ਦਸ ਦਿਨ ਲੈਂਦੀ ਵੀ ਆ।
ਲੈ ਜੂਗੀ ਦਿਨ ਹਜੇ, ਠੀਕ ਹੈ।
ਹਾਂਜੀ, ਆ ਜਾ ਪੁੱਤ।
ਲਓ ਵੀ, ਇਹ ਤਾਂ ਕਰਮਾਂ ਵਾਲੀ ਸ਼ੇਰੇ ਚਾਰ ਪੰਜ ਸੂਬੇ ਦੇ ਗਈ, ਇਹਨੇ ਫਿਰ ਵੀ ਉਮਰ ਨਹੀਂ ਵਿਖਾਉਣੀ ਵੀ ਮੈਂ ਪੰਜ ਸੂਬੇ ਵਾਲੀ ਆ।
ਆਹ ਨਹੀਂ ਵਿਖਾਉਣੀ ਸੰਧੂ ਸਾਹਿਬ ਨੇ, ਇਹਨੇ ਪਹਿਲਾਂ ਦੂਜਨ ਕਰਕੇ ਵਿਕੀ ਜਾਣਾ ਫਿਰ।
ਆ ਲਓ ਵੀ ਦੋਸਤੋ, ਪਟਾਕਾ ਹੈ, ਬੇਸ਼ੱਕ ਦੀਵਾਲੀ ਤਾਂ ਨਹੀਂ ਆਈ ਪਰ ਪਟਾਕਾ ਪਹਿਲਾਂ ਆ ਗਿਆ, ਠੀਕ ਆ। ਬਹੁਤ ਖੂਬਸੂਰਤ ਵੱਛੀ, ਛੋਟੀ ਵੱਛੀ ਆ, ਰੇਟ ਵੱਲੋਂ ਵੀ ਬਿਲਕੁਲ ਜਾਇਜ਼ ਛੋਟਾ ਰੇਟ ਹੀ ਆ। ਤੇ ਵੈਸੇ ਵੱਛੀ ਨੇ ਦੁੱਧ ਵੀ ਚੰਗਾ ਚਵਾਈ ਜਾਣਾ। ਤੇ
ਸੰਧੂ ਸਾਹਿਬ ਚਲੋ ਆਪਾਂ ਜ਼ਿਆਦਾ ਨਹੀਂ, ਆਪਾਂ ਦਸ ਦਸ ਕਿਲੋ ਦਾ ਹੀ ਐਵਰੇਜ ਕੱਢਦੇ ਆਂ ਵੀ ਦਸ ਦਸ ਕਿਲੋ ਤਾਂ ਦੇ ਹੀ ਜਾਣਗੀਆਂ।
ਆ ਬਿਲਕੁਲ,
ਔਰ ਜਰਸੀ ਤਾਂ ਵੱਧ ਕਰੂਗੀ, ਜਰਸੀ ਤੇ ਤੇਰਾਂ ਚੌਦਾਂ ਕਿਲੋ ਦੇਣ ਦਾ ਹੱਕ ਆ, ਉਹ ਜ਼ਿਆਦਾ ਬਰੀਡ ਜ਼ਿਆਦਾ ਹੀ ਉਹਦੀ।
ਆ ਬਿਲਕੁਲ, ਆ ਬਿਲਕੁਲ ਜੀ, ਬਿਲਕੁਲ
ਉਹ ਤੇਰਾਂ ਚੌਦਾਂ ਦਊਗੀ, ਇਹ ਦਸ ਕਿਲੋ ਤੇ ਵੀ ਦੇਈ ਜਾਊਗੀ ਵਧੀਆ।
ਬਿਲਕੁਲ।
ਬਾਕੀ ਦੁੱਧ ਪਾਏ ਦਾ ਹੋਣਾ ਜੀ।
ਲਓ ਦੋਸਤੋ, ਵੈਸੇ ਵੱਛੀ ਪਲੂਣ ਪਹਿਲਾ ਸੂਆ ਇਹਨੇ ਸੂਣਾ ਤੇ ਪਹਿਲਣ ਹੀ ਵੱਛੀ ਸੂਈ ਆ ਜਿਹੜੀ ਜਰਸੀ, ਠੀਕ ਆ।
ਤਿੰਨੇ ਪਹਿਲਾਂ ਸੰਧੂ ਸਾਹਿਬ।
ਤਿੰਨੇ ਪਹਿਲਣ ਆ ਤੇ ਜਰਸੀ ਦਾ ਕੱਦ ਤੁਸੀਂ ਇੱਕ ਜੱਜਮੈਂਟ ਕਰ ਲਿਓ। ਇਹ ਦਰਮਿਆਨੀ ਮੀਡੀਅਮ ਹਾਈਟ ਆਪਾਂ ਕਹੀਏ ਵੀ ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ ਤੇ ਮੀਡੀਅਮ ਤੋਂ ਦਰਮਿਆਨੀ ਹਾਈਟ ਆ। ਤੇ ਜਿਹੜੀ ਜਰਸੀ ਆ ਉਹ ਦੋਂਦੀ ਚਾਹੇ ਚੋਗੀ ਵੱਛੀ ਦੋਂਦੀ ਆ, ਉਹਦਾ ਕੱਦ ਕਾਠ ਥੋੜਾ ਜਿਹਾ ਉੱਚਾ, ਠੀਕ ਆ ਜੀ। ਤੇ ਬਾਕੀ ਵੱਛੀ ਇਹ ਵੀ ਚੰਗੀ ਆ, ਲਾਹੇ ਬਣਾਏ ਪਈ ਆ, ਅੱਠ ਲੈ ਜੇ ਸੱਤ ਲੈ ਜੇ ਦਿਨ ਹਜੇ ਲੈ ਜੂ ਇੰਨੇ ਕੁ। ਤੇ ਸ਼ੇਰੇ ਵੀਰ, ਇਹਦਾ ਮੁੱਲ ਵੀ ਮਾੜਾ ਜਿਹਾ ਕਰੀਏ ਐਕਸਪਲੇਨ, ਕੀ ਕਰਦੇ ਜੀ?
ਮੁੱਲ ਇਹਦਾ ਵੀ ਸੰਧੂ ਸਾਹਿਬ ਉਹਦੇ ਵਾਲਾ ਹੀ ਕਰ ਲਈਏ।
ਕਿੰਨਾ ਕੁ ਜੀ?
ਮੁੱਲ ਪੈਂਤੀ ਛੱਤੀ ਤੇ ਇਹ ਵੀ ਤੀਹ ਦੀ ਦੇ ਦਈਏ।
ਤੀਹ ਦੀ ਦੇ ਦਈਏ।
ਹਾਂਜੀ
ਇਹ ਹੋਰ ਵੀ ਥੋੜਾ ਜਿਹਾ ਕਰਦੀ ਹੈ ਲੈਸ
ਸੰਧੂ ਸਾਹਿਬ, ਗਾੜੀ ਮਗਰੋਂ ਮਾਲ ਮਿਲਦਾ ਨਹੀਂ, ਕਰੀਏ ਕੀ।
ਹੈ ਨਹੀਂ ਮਾਲ ਆਪਾਂ ਲੈ ਹੈ
ਕੋਈ ਦੋ ਚਾਰ ਸੌ ਦੀ ਗੁੰਜਾਇਸ਼ ਹੀ ਨਿਕਲੂਗੀ, ਜ਼ਿਆਦਾ ਹੀ ਨਹੀਂ। ਕਿਉਂ ਚੰਗੀ ਆ ਨਾ ਵੱਛੀ, ਚੰਗੀ ਸਾਰੀ।
ਆ ਚੰਗੀ ਹੈ ਵੱਛੀ, ਚੰਗੀ ਹੈ, ਹੈ ਧੀਰੀ ਧੂਰੀ ਆ।
ਹਾਂ, ਵੱਛੀ ਚੰਗੀ, ਰੰਗ ਪ੍ਰਿੰਟ ਆ, ਫਿਰ ਬੱਜੀ ਵੀ ਸੋਹਣੀ ਲੱਗੂਗੀ, ਦੁੱਧ ਵੀ ਦਊਗੀ, ਸਾਰਾ ਕੁਝ ਸਹੀ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ,
ਤੇ ਮੈਂ ਇਹ ਇੱਕ ਸ਼ੇਰੇ ਵੀ ਗੱਲ ਹੈਗੀ ਵੀ ਜੇਬ 'ਚ ਹੀ ਪੈਸੇ ਪਾ ਕੇ ਲੈ ਆਓ ਤੇ ਜੇਬ 'ਚ ਹੀ ਪਾ ਕੇ ਇਹਨੂੰ ਲੈ ਜਾਓ। ਹੈਂ, ਬਹੁਤ ਹੀ ਪਿਆਰੀ ਹੈ ਛੋਟੀ ਜੀ ਹੈ, ਵੇਖਣ ਦੇ ਵਿੱਚ ਵੀ ਬਹੁਤ ਖੂਬਸੂਰਤ ਆ ਦੋਸਤੋ। ਤੀਹ ਹਜ਼ਾਰ ਦੀ, ਤੀਹ ਹਜ਼ਾਰ 'ਚ ਛੋਟ ਛੱਪਾ ਜਾਊਗਾ ਕਿਸੇ ਵੀਰ ਦਾ ਆਏਗਾ ਇਹਦਾ। ਤੇ ਥਣ ਵੀ ਤੇ ਸ਼ੇਰੇ ਆਪਾਂ ਕਹਿ ਦਿੰਦੇ ਵੀ ਕਈ ਨਾ ਵੀ ਡੇਢ ਡੇਢ ਲੱਖ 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 ਵਾਲੀ ਗਾਂ ਨੂੰ ਨਹੀਂ ਲੱਗਾ ਹੁੰਦਾ ਵੀ ਲੰਬੇ ਥਾਣਾ ਪੂਰੇ ਹਨਾ।
ਨਹੀਂ ਲੱਗਾ ਜੀ, ਐ ਪੂਰਾ ਮੁੱਠੀ ਥਾਣਿਆ।
ਪਹਿਲਣ ਵੱਛੀ ਜਿਹੋ ਜਿਹਾ ਥਣ ਕੱਢਦੀ ਆ, ਕਈ ਵਾਰ ਉੱਥੇ ਡਾਊਟ ਹੁੰਦਾ।
ਦੁੱਧ ਭਾਵੇਂ ਵੇਲੇ ਦਾ ਪੰਜ ਕਿਲੋ ਦਵੇ, ਪਰ ਚੋਣ ਦਾ ਮਜ਼ਾ ਆ ਜਾਊਗਾ।
ਹੂੰ ਲਓ ਵੀ ਥਣਾ ਥੁਣਾ ਵਾਲੇ ਪਾਸਿਓਂ ਦੋਸਤੋ ਪੂਰੀ ਸਾਫ ਸੁਥਰੀ ਆ ਕਰਮਾਂ ਵਾਲੀ, ਬਹੁਤ ਸੋਹਣਾ ਥਣ ਲੱਗਾ ਹੱਥੀ ਚਵਾਈ ਵਾਲਾ। ਲੈ ਵੀ ਵੀਰ ਸ਼ੇਰੇ, ਇੱਕ ਲਾਸਟ ਵਿੱਚ ਆਪਣੇ ਕੋਲ ਜਿਹੜਾ ਇਹ ਨਾਗਾ ਝੋਟੀ,
ਹਾਂਜੀ, ਝੋਟੀ ਦੂਜਨ ਝੋਟੀ ਆ ਜੀ।
ਦੋਜਣ ਝੋਟੀ ਆ, ਤੇ ਹੁਣ ਦੁੱਧ ਮੌਕੇ ਤੇ ਕਿੰਨਾ ਜੀ?
ਸੰਧੂ ਸਾਹਿਬ, ਚੁਆਈ ਦਾ ਦੁੱਧ ਤੇ ਭਾਵੇਂ ਅੱਠ ਦਸ ਦੇ ਤੇ ਸੱਤ ਕਿਲੋ ਦੁੱਧ ਆਪਣੇ ਘਰ ਦਾ ਜੇ, ਭਾਵੇਂ ਕੋਈ ਭੈਣ ਭਰਾ ਦੋ ਦਿਨ ਚੋਲੇ, ਤਿੰਨ ਦਿਨ ਚੋਲੇ, ਮਤਲਬ ਕਿ ਮੋਠਾ ਆਟਾ ਪਾ ਕੇ ਥੱਲੇ ਬਹਿ ਜਾਈਦਾ ਤੇ ਉਸੇ ਵੇਲੇ ਪਸਮ ਪੈਂਦੀ ਕਰਮਾਂ ਵਾਲੀ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਪਹਾੜੇ ਵੰਡੇ ਤੇ ਦੋਸਤੋ ਮਿਲਦੀ ਆ, ਬਿਲਕੁਲ ਪੱਠਿਆਂ ਦੇ ਉੱਪਰ ਆਟਾ ਪਾ ਕੇ ਵੰਡਾ ਪਾ ਕੇ ਤੁਸੀਂ ਬਹਿਣਾ ਥੱਲੇ ਤੇ ਚਵਾਈ ਕਰ ਸਕਦੇ ਜੇ। ਸੱਤ ਕਿਲੋ ਦੁੱਧ ਬਿਲਕੁਲ ਜਿਹੜਾ ਹੁਣ ਇਸ ਘਰ ਦਾ ਮੌਜੂਦਾ ਦੁੱਧ ਉਹ ਸੱਤ ਕਿਲੋ ਆ। ਕੋਈ ਵੀਰ ਲਿਜਾ ਕੇ ਕੋਈ ਵਧਾ ਸਕਦਾ ਜਾਂ ਚੰਗੀ ਸੇਵਾ ਕਰ ਲਓਗੇ ਵਧਾ ਲਓਗੇ, ਜਾਂ ਘਟਾਉਣਾ ਉਹ ਅੱਗੇ ਤੁਹਾਡੇ ਤੇ ਡਿਪੈਂਡ ਆ ਜਿਹੜਾ ਲੈ ਕੇ ਜਾਊਗਾ। ਕੱਦ ਵੱਡਾ, ਸਿੰਗਲ ਹੱਡੀ ਦੇ ਵਿੱਚ ਆ, ਤੇ ਬਣੀ ਬੁਣੀ ਵੀ ਹੈਗੀ ਅੱਗੇ
ਸੰਧੂ ਸਾਹਿਬ, ਮਹੀਨੇ ਕੁ ਦੀ ਨਵੀਂ ਹੋਈ ਹੈ, ਜੋ ਆਪਾਂ ਨੂੰ ਘਰ ਵਾਲਿਆਂ ਨੇ ਦੱਸਿਆ, ਆਪਾਂ ਹੱਥੀਂ ਨਹੀਂ ਕਰਾਈ।
ਮਹੀਨੇ ਕੁ ਦੀ। ਠੀਕ ਹੈ ਜੀ,
ਤੇ ਬਾਕੀ ਇਹ ਵੀ ਥਣ ਲੇਵੇ ਦੀ ਐ ਸੱਜਣਾ ਵਰਗੀ ਆ।
ਠੀਕ ਹੈ ਜੀ।
ਬਸ ਪਤਾ।
ਲਓ ਵੀ ਦੋਸਤੋ, ਹੁਣ ਦੂਜੇ ਸੂਬੇ 'ਚ ਚੱਲਣ ਡਈ ਨਾ ਦੁੱਧ।
ਹਾਂਜੀ, ਦੂਜਾ ਗਾੜੀ ਤੀਜਾ ਸੂਗੀ।
ਲਓ ਜੀ, ਗਾਂ ਤੀਜੇ ਸੂਬੇ ਲਈ ਦੋਸਤੋ ਆਸ ਲੱਗੀ ਆ। ਕੋਈ ਮਹੀਨੇ ਕੁ ਦਾ ਵੇਰਵਾ ਤੁਹਾਨੂੰ ਪਾ ਦਿੱਤਾ ਵੀ ਮਹੀਨੇ ਕੁ ਦਾ ਸਮਾਂ ਹੋਇਆ ਵੈਸੇ। ਤੇ ਸੱਤ ਕਿਲੋ ਹੋਣੇ ਦੇ ਥੱਲੇ ਦੁੱਧ ਪਹਾੜੇ ਵੰਡੇ ਤੇ ਮਿਲਦੀ ਆ ਦੋਨੋਂ ਡੰਗ, ਤੇ ਐਨ ਪਤਲੇ ਪਿੰਡੇ ਦੀ ਦੋਸਤੋ। ਅੰਗ ਪੈਰ ਤੁਸੀਂ ਵੇਖੋ, ਕੱਦ ਵੇਖੋ, ਕੋਈ ਛੋਟੀ ਜਾਂ ਸਮੱਧਰ ਹਾਈਟ ਨਹੀਂ ਗੀ, ਵੱਡੀ ਝੋਟੀ ਆ। ਤੇ ਜਰੂਰ ਮੇਰਾ ਵੀਰ ਵੱਡੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਇੱਥੇ ਆਣ ਕੇ ਨਹੀਂ ਕੋਈ ਆਖੂਗਾ ਵੀਰ ਵੀ ਛੋਟੀ ਨਿਕਲ ਗਈ। ਤੇ ਬਾਕੀ ਸ਼ੇਰੇ ਵੀਰ ਇੱਕ ਵਾਰੀ ਚੋਣ ਚਾਣ ਦੀ ਵੀ ਤਸੱਲੀ ਮਾੜੀ ਦੇ ਦਿਓ, ਤੁਸੀਂ ਚੋਈ ਆ ਵੀ ਅਗਲੇ ਪਿਛਲੇ ਧਾਰਾਂ ਦੀ ਬਰਾਬਰ ਥਣਾ ਥਣਾ ਦੀ।
ਹਾਂਜੀ ਸੰਧੂ ਸਾਹਿਬ, ਚੋਣ ਬਿਲਕੁਲ ਸਹੀ ਹੈ, ਅਗਲੇ ਨਾਲ ਅਗਲਾ ਬਰਾਬਰ ਹੈ, ਮਗਰਲੇ ਨਾਲ ਮਗਰਲਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਹੁਤ ਖੂਬਸੂਰਤ ਦੋਸਤੋ ਥਣ, ਅਗਲੇ ਪਿਛਲੇ ਥਣਾਂ ਦੀ ਵੈਸੇ ਬਰਾਬਰ ਆ। ਸੋ ਕਿਸੇ ਵੀਰ ਨੇ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਨੀ ਆ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡਾ ਹੱਕ ਬਣਦਾ, ਤਸੱਲੀ ਕਰ ਲਿਓ।
ਆਪਣੇ ਘਰ ਸੰਧੂ ਸਾਹਿਬ ਜਿੰਨੇ ਟਾਈਮ ਮਰਜ਼ੀ ਚੋਈ ਜਾਣ, ਅਗਲੇ ਘਰ ਜਾ ਕੇ ਮੰਨ ਲਓ ਡੰਗਰ ਦਿਹਾੜੀ ਡੰਗ ਜਿਹੜਾ ਤੁੱਕ ਡੰਗਰ ਆ ਉਹ ਕਰ ਹੀ ਜਾਂਦਾ ਹਨਾ।
ਠੀਕ ਹੈ ਜੀ, ਏਦਾਂ ਹੀ ਬਿਲਕੁਲ ਜੀ।
ਆਪਣੇ ਘਰ ਵਧੀਆ ਮਤਲਬ ਕਿ ਪਹਾੜੇ ਤੇ ਆਪਾਂ ਚੋਂਦੇ ਜੇ, ਕੋਈ ਗੱਲਬਾਤ ਨਹੀਂ, ਕੋਈ ਵਿਚਾਰੀ ਖਰਾਬ ਖਿਸਤਾ ਨਹੀਂ ਕਰਨਾ ਨੇ, ਮੋਠਾ ਆਟਾ ਪਾ ਕੇ ਥੱਲੇ ਬਹਿਦਾ, ਉਸੇ ਵੇਲੇ ਬਹਿੰਦਿਆਂ ਬਹਿੰਦਿਆਂ ਪਸਮ ਪੈਂਦੀ।
ਬਾਕੀ ਦੋਸਤੋ ਲੰਬੀ ਲੰਬੀ ਪੂਰੀ ਆ, ਠੀਕ ਆ ਜੀ। ਜੇ ਕੱਦ ਆਪਾਂ ਜ਼ਿਕਰ ਹੋਰ ਕਰ ਦਿੰਦੇ ਆ ਵੀ ਨਾਲ ਇੱਕ ਹੋਰ ਝੋਟੀ ਤੁਸੀਂ ਦੇਖ ਰਹੇ ਜੇ, ਉਹ ਗੱਭਣ ਤਿਆਰੀ ਵਾਲੀ ਝੋਟੀ ਆ ਤੇ ਉਹਦੇ ਬਿਲਕੁਲ ਇਕੁਅਲ, ਬਿਲਕੁਲ ਬਰਾਬਰ ਕੱਦ ਆ ਇਸ ਝੋਟੀ ਦਾ।
ਬਸ ਪੁੱਤ,
ਇਸ ਕਰਕੇ ਕੱਦ ਵਾਲੇ ਪਾਸਿਓਂ ਕੋਈ ਛੋਟੀ ਨਹੀਂ ਗੀ, ਵਧੀਆ ਕੱਦ ਕਾਠ ਦੇ ਵਿੱਚ ਤੇ ਚੋਣ ਚਾਣ ਵੀ ਸਾਫ ਸੁਥਰੀ।
ਕੱਦ ਪੂਰਾ।
ਤੇ ਸ਼ੇਰੇ ਇਹਦਾ ਵੀਰ ਕੀ ਮੁੱਲ ਕਰਾਂਗੇ ਆਪਾਂ, ਕੀ ਲੈਣ ਦੇਣ ਰਹੂਗਾ?
ਸੰਧੂ ਸਾਹਿਬ, ਮੁੱਲ ਕਰਾਂਗੇ ਸੱਠ ਹਜ਼ਾਰ ਤੇ ਪਚਵੰਜਾ ਦੀ ਦਵਾਂਗੇ।
ਪਚਵੰਜਾ ਦੀ।
ਹਾਂਜੀ,
ਠੀਕ ਹੈ ਜੀ।
ਸੱਠ ਹਜ਼ਾਰ ਮੁੱਲ ਆ ਤੇ ਪਚਵੰਜਾ ਦੀ ਨਿਕਲ ਆਉਂਦੀ ਕਿਸੇ ਦੀ ਕਿਸਮਤ ਅੱਗੇ ਵੀਰ ਦੀ।
ਪਚਵੰਜਾ ਦੀ ਦਵਾਂ। ਉਹ ਅਗਲੇ ਅਗਲੇ ਦੀ ਕਿਸਮਤ ਆ ਜੀ।
ਬਣੀ ਵੈਸੇ ਮਾਲੀ ਤੋਂ ਕਿ ਟੀਕਾ ਟੂਕਾ ਲਿਆ ਵੀਰੇ ਨੇ?
ਸੰਧੂ ਸਾਹਿਬ ਟੀਕਾ ਹੀ ਭਰਾਉਂਦੇ, ਮਾਲੀ ਕਿੱਥੇ ਰਹਿ ਗਏ ਆ? ਮਾਲੀ ਤੇ ਸਾਡੇ ਲੋਕਾਂ ਸਤਿ ਸ੍ਰੀ ਅਕਾਲ ਹੀ ਕਰਾਤੀ।
ਇਹ ਵੀ ਗੱਲ ਹੈਗੀ, ਮੈਂ ਕਿਹਾ ਸ਼ਾਇਦ ਕਈ ਵਾਰ ਹੋ ਜਾਂਦਾ ਵੀ ਟੀਕਾ ਮਾਲੀ ਤੋਂ ਲਵਾਈ ਹੋਵੇ, ਘਰ ਦੇ ਘਰੇਲੂ ਮਾਲੀ ਹੁੰਦੇ ਕਈਆਂ ਵੀਰਾਂ ਦੇ ਕੋਲ,
ਨਹੀਂ ਜੇ ਮਤਲਬ ਕਿ ਇੱਕੋ ਹੀ ਮੈਂ ਜਿਹੜੇ ਆਪਣੇ ਸਿੰਘਾਂ ਕੋਲ ਲਈ ਆ, ਟੀਕਾ ਹੀ ਭਰਿਆ ਵਾ।
ਤੇ ਟੀਕਾ ਹੀ ਲੱਗਾ, ਏ ਆਈ ਹੋਈ ਆ।
ਹਾਂਜੀ, ਟੀਕਾ
ਲਓ ਵੀ ਦੋਸਤੋ, ਪਚਵੰਜਾ ਹਜ਼ਾਰ ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਆ ਜੀ। ਤੇ ਦੁੱਧ ਵੀ ਇਸ ਵਕਤ ਬਾਕੀ ਵੇਰਵਾ ਤੁਹਾਨੂੰ ਪਾਤਾ ਦਿਨਾਂ ਦਾ, ਮਹੀਨੇ ਕੁ ਦੀ ਜਿਹੜੀ ਦੋਸਤੋ ਅੱਗੇ ਬਣੀ ਆ, ਠੀਕ ਆ। ਇਹ
ਉਹ ਗੱਲ ਦੀ ਆਪਣੀ ਗਰੰਟੀ ਨਹੀਂ, ਨਾ ਆਪਾਂ ਲਈ ਜੇ ਸੂਣ ਵਾਲੀ ਤਾਂ ਨਾ ਆਪਾਂ ਸੂਣ ਵਾਲੀ ਕਰਕੇ ਦੇਣੀ, ਉਹ ਤਾਂ ਅਗਲੇ ਦੇ ਕਰਮ ਜੇ ਗਾੜੀ।
ਆ ਮਹੀਨੇ ਦੀ ਵੀਰ ਕਾਹਦੀ ਗਰੰਟੀ, ਪਾ ਵੇਰਵਾ ਤਾਂ ਪਾਉਣਾ ਜ਼ਰੂਰੀ ਆ। ਵੇਰਵਾ ਜੇ ਆਪਾਂ ਨੂੰ ਮਗਰੋਂ ਮਿਲਿਆ ਤਾਂ ਆਪਾਂ ਵੀ ਦੱਸਤਾ।
ਹਾਂਜੀ, ਵੇਰਵਾ ਗਾੜੀ ਦੱਸਦਾ ਉਸ।
ਲਓ ਵੀ ਭਰਾਵੋ, ਇਹ ਚਾਰ ਨਗ ਨੇ ਅੱਜ ਵੀਰ ਸ਼ੇਰੇ ਦੇ ਕੋਲ ਔਲਖ ਡੇਅਰੀ ਫਾਰਮ ਤੇ। ਵਾਂ ਪਿੰਡ ਵਿਜ਼ਿਟ ਕਰਨੀ ਆ ਦੋਸਤੋ, ਸ਼ਿਬਾਜਪੁਰ ਬਿਲਕੁਲ ਨਜ਼ਦੀਕ, ਕਮਾਲਪੁਰ ਪਿੰਡ ਬਿਲਕੁਲ ਲਾਗੇ ਆ।
ਇਹ ਇਹ ਪਿਛਲੀ ਵਾਰ ਵਾਂਗੂ ਵੇਚਣਾ ਆਪਾਂ ਇੱਕ ਘੰਟੇ 'ਚ ਹੀ ਆ ਮਾਲ।
ਮੈਂ ਨਾ ਜੀ ਵੀਰ ਪਸ਼ੂ ਬਹੁਤ ਵਧੀਆ, ਛੋਟੇ ਛੋਟੇ ਰੇਟ ਆ।
ਪਿਛਲੀ ਵਾਰੀ ਵੀ ਆਪਣੇ ਕੋਲ ਛੇ ਸੱਤ ਗਾਈਆਂ ਸੀ, ਇੱਕ ਘੰਟੇ 'ਚ ਵੇਚੀਆਂ ਆਪਾਂ ਸਾਰੀਆਂ ਹੀ। ਤੇ ਬਾਕੀ ਜਿਹੜੇ ਭੈਣ ਭਰਾਵਾਂ ਨੂੰ ਦਿੱਤੀਆਂ ਉਹ ਵੀ ਖੁਸ਼ ਆ ਗਾੜੀ।
ਠੀਕ ਹੈ ਜੀ, ਠੀਕ, ਬਿਲਕੁਲ
ਉਹ ਮੰਨ ਲਓ ਆਪਾਂ ਦੱਸਿਆ ਹੀ ਉਹ ਅੱਜ ਮੰਨ ਲਓ ਜਿੰਨਾ ਜਿੰਨਾ ਦੁੱਧ ਆਪਾਂ ਕੋਲ ਦਸ ਦਸ ਬਾਰਾਂ ਬਾਰਾਂ ਕਿਲੋ ਦੱਸਿਆ ਹੀ ਨਹੀਂ।
ਆ, ਬਿਲਕੁਲ ਜੀ, ਬਿਲਕੁਲ
ਅੱਜ ਤੇ ਜੇ ਤੁਸੀਂ ਸੱਚ ਜਾਣਦੇ ਤਾਂ ਆਪਾਂ ਥਣ ਹੀ ਵਗਦੇ ਦੇਣੇ ਆ ਸੱਜਣਾ ਗਾਵਾਂ ਦੇ।
ਸਹੀ ਹੈ ਜੀ। ਇੱਕ ਨੰਬਰ ਬੋਲਦੇ ਆਪਣੇ।
ਨੰਬਰ ਜੀ ਆਪਣੀ ਉਹੀ ਚੱਲਦਾ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਸ਼ੇਰੇ ਦੇ, ਤੇ ਬਾਕੀ ਐਡਰੈਸ ਤੁਹਾਨੂੰ ਆਪਾਂ ਕਨਫਰਮ ਕਰਾਤਾ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿੰਦੇ ਆ, ਇੱਥੇ ਆਉਣ ਵਾਸਤੇ ਤੁਸੀਂ ਕਾਲ ਕਰ ਸਕਦੇ ਜੇ, ਜੇਕਰ ਨਹੀਂ ਕਿਸੇ ਵੀਰ ਨੂੰ ਪਤਾ ਲੱਗਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।